ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਦਿਨ ਐਤਵਾਰ ਏ ਤੇ ਅੱਜ ਕੰਮ ਵੀ ਬਹੁਤ ਜ਼ਿਆਦਾ ਖੇਤ ਦੇ ਵਿੱਚ, ਕਿਉਂਕਿ ਅੱਜ ਆਪਾਂ ਤਾਲ ਕੱਢਣਾ, ਸਾਡੇ ਕਹਿਣ ਦੇ ਤਾਲ ਕੱਢਣਾ, ਪਰ ਅੱਡ ਅੱਡ ਜਗ੍ਹਾ ਤੇ ਇਹਦਾ ਨਾਂ ਅਲੱਗ ਹੈ। ਕੋਈ ਕਹਿੰਦਾ ਵੀ ਕੱਖ ਕੱਢਣੇ ਆ, ਕੋਈ ਕਹਿੰਦਾ ਗੰਦ ਕੱਢਣਾ, ਕੋਈ ਕਹਿੰਦਾ ਬੂਟੇ ਕੱਢਣੇ ਵਿੱਚੋਂ ਫਾਲਤੂ। ਤੇ ਅੱਜ ਸਾਡੇ ਵੇਲੇ ਕਹਿੰਦੇ ਆ ਤਾਲ ਕੱਢਣਾ। ਅੱਜ ਤਾਲ ਕੱਢਣਾ ਖੇਤ ਦੇ ਵਿੱਚੋਂ ਤੇ ਲੇਬਰ ਜਿਹੜੀ ਸਵੇਰੇ ਨੈਟ ਸਾਢੇ ਛੇ ਵਜੇ ਉੱਥੇ ਪਹੁੰਚੇਗੀ, ਕੋਈ ਦਸ ਤੋਂ ਬਾਰਾਂ ਜਣੇ ਹੋਣਗੇ। ਤੇ ਆਪਾਂ ਚੱਲੇ ਖੇਤ ਦੇ ਵਿੱਚ ਤੇ ਉਹਨਾਂ ਵਾਸਤੇ ਚਾਹ ਪਹਿਲਾਂ ਹੀ ਲੈ ਚੱਲੇ ਹਾਂ, ਕਿਉਂਕਿ ਸਾਡੇ ਵਾਲੇ ਪਾਸੇ ਜਿਹੜਾ ਬੰਦਿਆਂ ਨਾਲੋਂ ਬੁੜੀਆਂ ਜ਼ਿਆਦਾ ਕੰਮ ਕਰਦੀਆਂ, ਕਿਉਂਕਿ ਬਿਲਕੁਲ ਬਾਰਡਰ ਦੇ ਉੱਤੇ ਅਸੀਂ ਤੇ ਬੀਬੀਆਂ ਜ਼ਿਆਦਾ ਕੰਮ ਕਰਦੀਆਂ। ਸੋ ਉਹ ਘੰਟਿਆਂ ਦੇ ਹਿਸਾਬ ਤੇ ਕੰਮ ਕਰਦੀਆਂ, ਵੀ ਘੰਟਿਆਂ ਦੇ ਹਿਸਾਬ ਤੇ ਮਕਾਇਆ ਜਿੰਨਾ, ਜਿਵੇਂ ਸੀਜ਼ਨ ਦੇ ਵਿੱਚ ਸੱਠ ਰੁਪਏ ਸੱਤਰ ਰੁਪਏ ਘੰਟਾ ਹੁੰਦਾ, ਤੇ ਅੱਜ ਦੇ ਦਿਨ ਵੀ ਸੱਠ ਰੁਪਏ ਘੰਟਾ ਜਿਹੜਾ ਚੱਲਦਾ ਪਿਆ ਸਾਡੇ ਇੱਕ ਜਣੇ ਦਾ। ਸੋ ਉੱਥੇ ਪਹੁੰਚ ਗਿਆ ਹੋਣੀਆਂ ਤੇ ਤੁਹਾਨੂੰ ਨਾਲੇ ਉੱਥੇ ਵਿਖਾਉਣਾ ਵੀ ਸਾਡੇ ਕਿਸ ਤਰੀਕੇ ਕੰਮ ਕਰਦੇ ਆ, ਜਿਹੜਾ ਖੇਤਾਂ ਦੇ ਵਿੱਚ ਵੀ ਬੀਬੀਆਂ ਕਿਸ ਤਰੀਕੇ ਕੰਮ ਕਰਦੀਆਂ ਤੇ ਬੰਦੇ ਕਿਸ ਤਰੀਕੇ ਕੰਮ ਕਰਦੇ। ਆਪਾਂ ਖੇਤ ਚੱਲ ਕੇ ਤੁਹਾਨੂੰ ਸਭ ਕੁਝ ਵਿਖਾਉਣੇ ਆ। ਟਾਈਮ ਪੂਰਾ ਹੋ ਗਿਆ, ਪੂਰੇ ਪੰਜ ਮਿੰਟ ਹੀ ਰਹਿ ਗਏ ਆ। ਸੋ ਉੱਥੇ ਚੱਲ ਕੇ ਤੁਹਾਡੇ ਨਾਲ ਪੂਰੀ ਦੀ ਪੂਰੀ ਵਾਰਤਾਲਾਪ ਕਰਦੇ ਆ, ਨਾਲੇ ਤੁਹਾਨੂੰ ਵਿਖਾਉਣਾ ਵਾ ਉਹਦੇ ਖੇਤ ਦਾ ਹਾਲ ਵੀ ਕਿਵੇਂ ਫੱਬ ਗਿਆ ਝੋਨਾ ਤਿਹੱਤਰ ਜ਼ੀਰੋ ਇੱਕ, ਪਝੱਤਰ ਜ਼ੀਰੋ ਇੱਕ ਤੇ sawa ਇੱਕ ਸੌ ਸਤਾਈ। ਮੋਟਰਸਾਈਕਲ ਲੈ ਚੱਲਦੇ ਹੁਣ। ਲਓ ਜੀ, ਪਿੰਡ ਵਾਲੇ ਖੇਤ ਆ ਗਏ ਆ ਤੇ ਤਿਹੱਤਰ ਜ਼ੀਰੋ ਇੱਕ ਪੂਰਾ ਫੱਬ ਗਿਆ, ਕਿਉਂਕਿ ਆਪਾਂ ਇਹਨੂੰ ਪਰਸੋਂ ਖਾਦ ਪਾਈ ਸੀ ਤੇ ਦੋ ਖਾਦਾਂ ਪੈ ਗਈਆਂ ਇਹਨੂੰ ਤਿਹੱਤਰ ਜ਼ੀਰੋ ਇੱਕ ਨੂੰ, ਤੇ ਪੂਰੇ ਦਾ ਪੂਰਾ ਝੋਨਾ ਫਸ ਗਿਆ ਜਿਹਨੂੰ ਕਹਿੰਦੇ ਹੁੰਦੇ ਆ। ਤੇ ਹੁਣ ਇੱਕ ਖਾਦ ਰਹਿ ਗਈ, ਉਹ ਆਪਾਂ ਪੂਰੇ ਨੈਟ ਸੱਤਾਂ ਦਿਨਾਂ ਦੇ ਫਰਕ ਤੇ ਫਿਰ ਪਾਵਾਂਗੇ, ਕਿਉਂਕਿ ਇਹਨੂੰ ਪਹਿਲੀ ਖਾਦ ਜਿਹੜੀ ਪੂਰਾ ਗੱਟਾ ਪਾਇਆ, ਬਟ ਉਸ ਤੋਂ ਬਾਅਦ ਇਹਨੂੰ ਪਾਈ ਆਪਾਂ ਪੱਚੀ ਕਿਲੋ ਤੇ ਪੱਚੀ ਤੋਂ ਤੀਹ ਤੋਂ ਪੈਂਤੀ ਕਿਲੋ ਹੋਰ ਖਾਦ ਇਹਨੂੰ ਪਾਵਾਂਗੇ। ਆ ਵੀ ਤਿਹੱਤਰ ਜ਼ੀਰੋ ਇੱਕ ਖੜਾ ਪੂਰਾ ਫਸ ਕੇ, ਤੇ ਸਾਵਾ ਆ ਜਿਹੜਾ ਆ ਗਿਆ ਇਧਰ ਇੱਕ ਸੌ ਇਕੱਤੀ। ਚਲੋ ਖੇਤ ਚੱਲ ਕੇ ਕਰਦੇ ਹਾਂ ਗੱਲ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਖੇਤ ਤੇ ਲੇਬਰ ਵੀ ਪਹੁੰਚ ਗਈ ਹੈ। ਲੇਬਰ ਆਪਦੇ ਤੋਂ ਪਹਿਲਾਂ ਪਹੁੰਚ ਕੇ ਤੇ ਲੱਗੀ ਹੋਈ ਹੈ। ਵਿਖਾਉਣਾ ਤੈਨੂੰ ਲੇਬਰ ਆਪਣੀ। ਇਹ ਆ ਬੰਦੇ ਲੱਗੇ, ਟੋਟਲ ਬੰਦੇ ਲੱਗੇ ਹੋਏ ਆ ਇੱਕ ਦੋ ਤਿੰਨ ਚਾਰ ਤਿੰਨ ਤੇ ਚਾਰ ਸੱਤ ਜਣੇ। ਤੇ ਇਧਰੋਂ ਜੱਸ ਵੀ ਆ ਗਿਆ, ਇਹਨਾਂ ਨੇ ਮੱਝਾਂ ਚੋਣੀਆਂ ਸੀ, ਮੱਝਾਂ ਚੋ ਕੇ ਤੇ ਦੋਵੇਂ ਜਣੇ ਵਿਹਲੇ ਹੋ ਕੇ ਆ ਗਏ। ਅੱਜ ਐਤਵਾਰ ਹੈ, ਜੱਸ ਵੀ ਵਿਹਲਾ ਘਰੇ ਤੇ ਦੋਵੇਂ ਆ ਗਏ ਨੇ, ਚਾਹ ਲੈ ਆਏ ਨੇ। ਇਹਨਾਂ ਤੇ ਕਿਹਾ ਸੀ ਲੇਬਰ ਨੂੰ ਪਹਿਲਾਂ ਚਾਹ ਪਿਆਵਾਂਗੇ, ਪਰ ਲੇਬਰ ਪਹਿਲਾਂ ਆਣ ਕੇ ਲੱਗੀ ਹੋਈ ਆਪਦੇ ਕੰਮ ਨੂੰ। ਸਰਵਣ ਸਿੰਘ ਪਹੁੰਚ ਗਿਆ?
ਹਾਂਜੀ ਹਾਂਜੀ ਬਾਊ ਜੀ ਪਹੁੰਚ ਗਿਆ।
ਚਲੋ ਮੈਨੂੰ ਥੋੜੀ ਚਾਹ ਪਾਇਆ ਤੇ ਬਾਕੀ ਚਾਹ ਉਹਨਾਂ ਦੀ ਲੈ ਕੇ ਜਾਓ।
ਸੱਤ ਵਜੇ ਨਹੀਂ
ਆਇਆ ਵੀ ਜੱਸ ਹੱਟ ਲਾਣਾ ਵਗ, ਉਹ ਤੁਹਾਡੇ ਤੋਂ ਪਹਿਲਾਂ ਆਣ ਕੇ ਲੱਗੇ ਆ।
ਹਾਂ, ਉਹੀ ਫਿਰ ਮੱਝਾਂ ਚੋਣ ਲੱਗ।
ਜਿਹੜੀ ਮਰਜ਼ੀ ਵੱਟ ਚਲਾਇਆ, ਜੀਟੀ ਰੋਡ ਵਰਗੀਆਂ ਵੱਟਾਂ ਨੇ ਸਾਰੀਆਂ। ਮੈਂ ਇੱਕ ਵਾਰ ਚਾਬੀ ਮੈਨੂੰ ਦੇ ਦਿਓ।
ਹੁਣ ਮੈਂ ਉਹ ਵਿੱਚੋਂ ਅੰਦਰੋਂ ਕੱਪ ਕੱਢ ਲਵਾਂ।
ਉਹ ਇੱਕ ਰਹਿੰਦੀ ਵੱਟ ਉਹਨੂੰ ਮੈਂ ਜਿਹੜੀ ਚੰਨੇ ਗੱਲ ਨਾਲ ਦੀ, ਹੁਣ ਤੇ ਮੈਂ ਸਪਰੇਅ ਕਰਨੀ, ਮੈਂ ਕਰ ਦੇਣਾ, ਤੁਸੀਂ ਲੱਗੋ ਉਹਨਾਂ ਨਾਲ ਚੱਲ ਕੇ।
ਹਾਂ ਠੀਕ ਹੈ ਠੀਕ ਹੈ।
ਠੀਕ ਹੈ।
ਆਹੀ ਉਧਰ ਚੁੱਪਣੇ ਉਹਨਾਂ ਦੇ ਨਾਲ।
ਹੂੰ
ਬੜੀ ਆ ਖੱਪੀ ਪਾਣੀ।
ਬੂਟੀ ਬਹਿਣ ਲੱਗ ਪਈ, ਬੂਟੀ ਉੱਤੋਂ ਹੋ ਗਈ ਲਾਲ ਤੇ ਜਿਹੜੀ ਕਣ ਬੂਟੀ ਉਹ ਹੀ ਜੱਬ ਗਈ। ਲੋ ਵੀ ਤੁਹਾਨੂੰ ਵੀ ਵਿਖਾਉਣੇ ਆ ਵੀ ਜਿਹੜੀ ਆਪਾਂ ਉਦੋਂ ਸਪਰੇਅ ਕੀਤੀ, ਸਪਰੇਅ ਦਾ ਕਿੰਨਾ ਕੁ ਅਸਰ ਹੋਇਆ। ਆ ਕਿਤੇ ਕਿਤੇ ਉੱਚੀ ਦੀਂਦੀ ਹੈ, ਆਹ ਵੀ ਪੀਲੇ ਰੰਗ ਦੀ ਪੈਣ ਲੱਗ ਪਈ। ਜਦੋਂ ਕੰਨੀਆਂ ਦੀਆਂ ਲਾਲ ਜਿਹੀਆਂ ਪੈਣ ਲੱਗ ਪੈਣ, ਆਵੇ
ਕੰਨੀਆਂ ਕੀ
ਮਤਲਬ ਨੱਕੇ 'ਚ ਲਾਲ ਪੈਣ ਲੱਗ ਪੈਣ, ਆ ਸਾਰੀ ਲਾਲ ਹੋ ਗਈ ਆਲ ਓਵਰ।
ਲੈ ਚੱਲੀ।
ਹੁਣ ਐਂ ਕਰਿਆ ਇਹ ਤੁਸੀਂ ਪਟਾ ਦਿਆ ਜੇ ਹੁਣ ਜੋ ਲੇਬਰ ਲੱਗੀ ਨਾਲ ਸਾਰੀ ਦੀ ਸਾਰੀ, ਕਿਉਂ ਨਹੀਂ ਪਟੀਂਦੀ ਹੁੰਦੀ?
ਇਹ ਨਹੀਂ ਬਟਿੰਦੇ ਹੁੰਦੇ।
ਮੋਟੇ ਮੋਟੇ ਬੂਟੇ ਸਾਰੇ ਪੱਟੇ ਜਾਂਦੇ ਹੁੰਦੇ।
ਪੰਜ ਸੌ ਰੁਪਈਆ ਖਰਚਾ ਤਾਂ ਤੁਸੀਂ ਕੀਤਾ।
ਖਰਚਾ ਤਾਂ ਕੀਤਾ ਪਰ ਵਿੱਚੋਂ ਵਿੱਚੋਂ ਬੁੱਚੜ ਤਾਂ ਕੱਢਿਆ ਨਾ ਜਿਹੜੇ।
ਹਜ਼ਾਰ ਰੁਪਈਆ।
ਹੂੰ ਲੈ ਮੈਂ ਲੱਭਦਾ ਪਿਆ ਚਾਬੀ ਤੇ ਚਾਬੀ ਨਹੀਂ ਮੈਨੂੰ ਲੱਭੀ ਤੇ ਸਰਵਣ ਆ ਗਿਆ, ਉਹਨੇ ਚਾਬੀ ਲੱਭ ਕੇ ਬੂਹਾ ਖੋਲਤਾ। ਹੁਣ ਆਪਾਂ ਟੈਂਕੀ ਕੱਢਣੀ ਤੇ ਇੱਕ ਟੈਂਕੀ ਰਹਿ ਗਈ ਲੱਗਣ ਵਾਲੀ, ਤੇ ਫੇਰ ਚੱਲ ਕੇ ਦੁਕਾਨ ਸਾਂਭਦੇ ਆ। ਸਰਵਣ ਥੋੜੀ ਚਾਹ ਪਾਇਆ ਵੀ।
ਲਓ ਬਾਊ ਜੀ,
ਹੂੰ
ਪਾਣੀ ਪੂਣੀ ਪੀਣਾ ਹੀ?
ਪਾਣੀ ਨਹੀਂ ਪੀਣਾ,
ਆ ਵੀ ਅੰਦਰ ਵਾਟਰ ਕੂਲਰ ਭਰ ਕੇ ਰੱਖਿਆ।
ਚੱਲ ਕੋਈ ਗੱਲ ਨਹੀਂ।
ਚਲੋ ਕੱਪ ਦੇ ਕੇ ਧੋ ਲਓ।
ਕੱਪ ਧੋ ਦੇ ਮਾੜਾ ਜਿਹਾ।
ਇਹ ਮਰਾਤੀ ਪਾ
ਇੱਥੇ ਪਈ ਸੀ ਟੈਂਕੀ, ਹਾਂ ਪਈ ਇੱਧਰ, ਬਸ ਠੀਕ ਹੈ।
ਟੈਂਕੀ ਇਧਰ ਆ ਪਿੱਛੇ ਪਈ।
ਅੱਜ ਪਾਉਣੀ
ਇੱਧਰ ਝੋਨਾ ਹੋਣਾ ਕਿ ਇੱਧਰ
ਕਿੱਧਰ ਆਉਣਾ? ਨਹੀਂ ਐਵੇਂ ਲੱਗਦਾ ਝੋਨਾ ਤਾਂ ਪੂਰਾ ਫਸਿਆ ਖੜਾ ਹੋਣਾ। ਇਹਨੂੰ ਲਾਸਟ ਖਾਦ ਰਹਿ ਗਈ ਨਾ, ਇੱਕ ਖਾਦ ਰਹਿ ਗਈ, ਪਰਲਿਆਂ ਸਾਢੇ ਚਾਰਾਂ ਕਿੱਲਿਆਂ ਨੂੰ ਪੈ ਗਈ।
ਤਾਂ ਰਹਿੰਦੀ ਹੈ। ਉਹਨੂੰ
ਬਸ ਇਹਦੀ ਵਾਰੀ ਕੱਲ ਤੋਂ ਸ਼ੁਰੂ ਫਿਰ।
ਮਹੀਨੇ ਦੇ ਵਿੱਚ
ਮਹੀਨੇ ਤੋਂ ਉੱਤੇ ਨਹੀਂ ਹੋਇਆ, ਥੋੜਾ ਜਿਹਾ ਥੱਲੇ ਆ। ਉਹ ਪਰਲਾ ਮਹੀਨੇ ਤੋਂ ਉੱਤੇ ਹੋ ਗਿਆ, ਉਹਨੂੰ ਸਾਰੀ ਪੈ ਗਈ ਖਾਦ।
ਉਹਨੂੰ ਪੈ ਗਈ ਸਾਰੀ। ਉਹਨੂੰ ਪੂਰਾ ਡਨ ਪਾਈਏ ਪੰਦਰਾਂ ਕਿਲੋ ਦੇ।
ਲੋ ਵੀ ਗਰਮੀ ਵੀ ਬਹੁਤ ਜ਼ਿਆਦੀ ਹੈ।
ਲੈ ਭਾਊ ਏ।
ਹੂੰ।
ਚਲੋ thank you.
ਹੋਇਆ ਦੱਸੇ ਇੱਕ ਮਿੰਟ ਬਾਅਦ, ਇੱਕ ਮਿੰਟ ਚੁੰਡੀ ਨਹੀਂ।
ਚੱਲ ਵੀ ਪੈ ਗਈ ਚੁੰਡੀ ਬਣ ਗਈ।
ਮੈਂ ਥੋੜਾ ਰਾਸ਼ਨ ਖਾਣਾ ਮੈਂ ਉੱਥੇ ਫਿਰ ਤੈਨੂੰ ਪਤਾ ਮੰਗਣ ਵਾਲੇ ਬੜਾ ਸਤਾਉਂਦੇ ਨੇ। ਹਾਂ, ਨਹੀਂ
<laughs> ਮੰਗਣ ਵਾਲਾ ਉੱਥੇ ਕੌਣ ਹੈ? ਤੇ ਬੁੜੀਆਂ ਨੇ, ਉਹਨਾਂ ਕਿਹੜਾ ਖਾਣਾ।
ਕੋਈ ਪਤਾ ਨਹੀਂ, ਮੰਗਣ ਵੀ ਮੰਗ ਖਲੋਂਦਾ ਹੁੰਦਾ।
ਅੱਛਾ ਅੱਛਾ, ਚੱਲ ਠੀਕ, ਚੰਗਾ।
ਹਾਂ
ਲੈ ਵੀ ਜੱਸ ਵੀ ਟੌਰ ਨਾਲ ਬੈਠਾ।
ਹਾਂ, ਨਜ਼ਾਰੇ ਲੈ ਰਿਹਾ,
ਜੱਸ, ਕਿਵੇਂ ਨਜ਼ਾਰੇ ਆਉਂਦੇ ਪਏ ਕਿ ਨਹੀਂ ਖੇਤ ਦੇ?
ਨਜ਼ਾਰੇ ਲੈਣ ਚੱਲੇ ਆ ਗੰਦ ਪੱਟਣ ਲਈ। ਅੱਜ ਕੱਢਣਾ ਆਪਾਂ ਗੰਦ।
ਨਜ਼ਾਰੇ ਆ ਰਹੇ ਨੇ ਕਿ ਕੈਮਰਾ ਨਹੀਂ ਕਲੀਅਰ ਤੇਰਾ ਚੱਲਦਾ ਹੀ ਵੈ।
ਪਹਿਲੇ ਇਹ ਇਹ ਪਹਿਲੇ ਦਿਨ ਆਇਆ ਖੇਤ, ਪਹਿਲੇ ਦਿਨ ਖੇਤ ਆਇਆ।
ਪਹਿਲੇ ਦਿਨ ਖੇਤ ਆਇਆ ਅੱਜ ਨੂੰ ਪਹਿਲੇ ਦਿਨ ਹੀ ਆਪਾਂ ਖੇਤ ਦੇ ਦਰਸ਼ਨ ਸਾਰੇ ਕਰਾ ਦੇਣੇ ਚੰਗੀ ਤਰ੍ਹਾਂ, ਕਿਉਂਕਿ ਇਹਨੂੰ ਆਪਾਂ ਨਾ ਚੱਪਾ ਚੱਪਾ ਖੇਤ ਵਿਖਾਉਣਾ ਹੈ। ਇਹਨੂੰ ਨਾਲ ਹੀ ਉਹਨਾਂ ਦੇ ਲਾ ਦੇਣਾ ਤੇ ਗੰਦ ਜਿਹੜਾ ਤਸੱਲੀ ਨਾਲ ਇਹ ਵੀ ਪੱਟੇ ਦੇ ਨਾਲ ਹੀ ਚੱਪਾ ਚੱਪਾ ਖੇਤ ਦਾ ਪਤਾ ਲੱਗ ਜਾਵੇ ਵੀ ਝੋਨਾ ਕਿਵੇਂ ਖੜਾ।
ਇਹ ਅੱਜ ਮੈਂ ਸਪੈਸ਼ਲ ਇਸੇ ਕਰਕੇ ਹੀ ਆਇਆ ਝੋਨਾ ਵੇਖਣ ਲਈ ਕਿ ਝੋਨਾ ਕਿਸ ਕੰਡੀਸ਼ਨ 'ਚ ਖੜਾ, ਗੇੜਾ ਮਾਰਦੇ ਆ ਵਿੱਚ।
ਅੱਛਾ, ਬੜੇ ਵਧੀਆ ਟਾਈਮ ਤੇ ਤੈਨੂੰ ਸੱਦਿਆ ਸੀ।
ਅੱਜ ਅੱਜ ਮੈਂ ਖਾਮੀਆਂ ਕੱਢਣੀਆਂ,
ਖਾਮੀਆਂ ਕਾਹਦੀਆਂ ਕੱਢਣੀਆਂ ਵੀ ਝੋਨਾ ਕਿੱਥੇ ਮਾੜਾ?
ਝੋਨਾ ਕਿਸ ਕੰਡੀਸ਼ਨ 'ਚ ਖੜਾ, ਕਿੱਥੇ ਮਾੜਾ ਕਿੱਥੇ ਚੰਗਾ।
ਝੋਨਾ ਟੌਪ ਦਾ ਖੜਾ, ਝੋਨਾ ਤੈਨੂੰ ਵੇਖਣ ਦੀ ਲੋੜ ਹੀ ਨਹੀਂ। ਝੋਨਾ ਦਾ ਰੋਜ਼ ਤੂੰ ਵਲੌਗ ਵੇਖਦਾ ਹੀ ਪਿਆ ਜਿਹੜੇ ਵੀਡੀਓ। ਖੇਤ ਦੇ ਵਿੱਚ ਆ ਗਏ ਆ ਤੇ ਖੇਤ 'ਚ ਉੱਦਣ ਆਪਾਂ ਸਪਰੇਅ ਕੀਤੀ ਸੀ ਤੇ ਸਪਰੇਅ ਤੋਂ ਬਾਅਦ ਰਿਜ਼ਲਟ ਕੀ ਆਇਆ ਉਹ ਵੇਖਦੇ ਹਾਂ ਆਪਾਂ। ਕਿਵੇਂ ਪਟੀਂਦਾ ਗੰਦ ਤੇਰੇ ਹਿਸਾਬ 'ਚ? ਮੁੱਢ ਗਲੇ ਆ ਕਿ ਨਹੀਂ?
ਮੁੱਢ ਗਲ ਗਿਆ ਜੀ।
ਮੁੱਢ ਗਲ ਗਿਆ,
ਹਾਂਜੀ, ਹਾਂ,
ਉੱਤੋਂ ਐਨ ਦੂਜੀ ਪੈ ਗਈ ਨਾ, ਜਿਵੇਂ ਲਾਲ ਲਾਲ ਹੋ ਗਿਆ ਸਾਰਾ।
ਹਾਂਜੀ।
ਆ ਜਿਵੇਂ ਮੁੱਢ ਸਾਰਿਆਂ ਦੇ ਲਾਲ ਹੋ ਗਿਆ, ਉਤਲੇ ਪਾਸਿਓਂ ਮਾੜੀ ਮਾੜੀ ਕਰੂੰਬਲ ਜੋ ਲਾਲ ਹੋਣ ਲੱਗ ਪਏ, ਸਮਝੋ ਵੀ ਥੱਲੋਂ ਵੀ ਗਿਆ ਸਾਰਾ।
ਅੱਗੇ ਸਖਤ ਪਟੀਜਦਾ ਸੀ ਉਸ ਦਿਨ, ਅੱਜ ਮੰਨ ਲਓ।
ਜਾਣੀ ਕਿ ਮੁੱਢ ਤੋਂ ਗਲਦਾ ਹੌਲੀ ਹੌਲੀ, ਵੀ ਉੱਤੋਂ ਥੋੜਾ ਥੋੜਾ ਮਹਿਸੂਸ ਕਰਾਉਂਦਾ ਤੇ ਮੁੱਢ ਤੋਂ ਗਲਦਾ ਨਾ।
ਹਾਂ, ਹਾਂਜੀ, ਆਹ ਵੇਖੋ, ਬਿਲਕੁਲ ਜ਼ੋਰ ਨਾਲ ਪਟੀਜ ਨਹੀਂ ਰਿਹਾ, ਵੇਖੋ।
ਹਾਂ, ਸਪਰੇਅ ਚਲੋ ਕੰਮ ਕਰ ਗਈ, ਚੱਲ ਛੱਡ ਖੜਾ ਇਹਨੂੰ। ਲੈ ਵੀ ਸਾਰੇ ਦੇ ਸਾਰੇ ਜਿੰਨਾ ਪਝੱਤਰ ਲਾਇਆ ਸੀ ਆਪਾਂ, ਉਹਦੇ ਵਿੱਚੋਂ ਅੱਧੇ ਥਾਂ ਦੇ ਵਿੱਚ ਇਹ ਪ੍ਰੋਬਲਮ ਸੀਗੀ ਤੇ ਕਣ ਬੂਟੀ ਆਹ ਕਿੱਲਿਆਂ 'ਚ ਬੜੀ ਜ਼ਿਆਦਾ ਸੀ। ਤੇ ਆਪਾਂ ਕਣ ਬੂਟੀ ਪਹਿਲਾਂ ਵੇਖਦੇ ਹਾਂ ਵੀ ਕਣ ਬੂਟੀ ਦਾ ਕੀ ਬਣਿਆ। ਜਿਹੜੀ ਮਿਰਚ ਬੂਟੀ ਏ ਉਹ ਤਾਂ ਮੁੱਢੋਂ ਗਲਣ ਲੱਗ ਪਈ ਤੇ ਕਣ ਬੂਟੀ ਆਪਾਂ ਵੇਖਦੇ ਹਾਂ ਵੀ ਕਿਵੇਂ ਆ। ਤੇ ਕਣ ਬੂਟੀ ਕਿੱਧਰ ਗਈ? ਯਾਨੀ ਕਿ ਇਹਨਾਂ ਨੇ ਕਣ ਬੂਟੀ ਨਹੀਂ ਪੱਟੀ ਤੇ ਨਾ ਹੀ ਮਿਰਚ ਬੂਟੀ, ਹਨਾ। ਗੰਦ ਦੂਜਾ ਕੱਢ ਇੱਥੇ ਵੇਖੀ ਕਣ ਬੂਟੀ ਕਿੱਥੇ ਕਰਕੇ।
ਨਾ ਉਹ।
ਕਣ ਬੂਟੀ ਹੋ ਗਈ ਲਾਲ। ਲੈ ਹੋਰ ਆਵੇ, ਜਦੋਂ ਇਹਦੇ ਨੱਕੇ ਉੱਤੋਂ ਹੋ ਜਾਂਦੇ ਨਾ ਲਾਲ, ਆਵੇ ਉੱਤੋਂ ਦਿਸਣ ਲੱਗ ਪਏ ਤਾਂ ਨੱਕੇ ਲਾਲ, ਸਮਝੋ ਵੀ ਦਵਾਈ ਅਸਰ ਕਰ ਗਈ ਪੂਰੀ। ਆ ਵੀ ਉਧਰੋਂ ਮੁੱਢ ਵੀ ਜਿਹੜੇ ਉਹ ਵੀ ਲਾਲ ਹੋ ਗਏ ਆ। ਜਦੋਂ ਉੱਤੋਂ ਨੱਕੇ ਲਾਲ ਹੋਏ, ਨੱਕੇ ਲਾਲ ਹੁੰਦੇ ਛੇਆਂ ਸੱਤਾਂ ਦਿਨਾਂ ਬਾਅਦ। ਸਨਰਾਈਜ਼ ਬਾਇਰ ਦੀ ਆਪਾਂ ਕੀਤੀ ਹੈ ਤੇ ਹੋ ਗਏ ਨਾ ਸਾਰੇ।
ਆਹ ਲਓ। ਹਾਂਜੀ
ਆਵੇ ਨੱਕੇ ਸਾਰਿਆਂ ਦੇ ਲਾਲ ਹੋ ਗਏ, ਬੜੇ ਗੌਰ ਨਾਲ ਤੁਸੀਂ ਵੇਖੋ, ਤੇ ਥੱਲੋਂ ਵੀ ਲਾਲ ਹੋ ਗਏ, ਮੁੱਢੋਂ ਵੀ।
ਹਾਂਜੀ ਬਾਊ ਜੀ,
ਸਪੈਸ਼ਲ ਹੁਣ ਆਏ ਆਪਾਂ ਬਾਰਾਂ ਇੱਕ ਵਜੇ ਦੁਪਹਿਰੇ ਝੋਨੇ 'ਚ ਗੇੜਾ ਮਾਰਨ, ਇਸੇ ਕਰਕੇ ਵੀ ਗੰਦ ਮਰਿਆ ਕਿ ਨਹੀਂ ਮਰਿਆ। ਪਿੱਛੇ ਚੱਲ ਕੇ ਵੇਖਦੇ ਆ ਜਿਹੜੇ ਆਪਣੇ
ਵੱਟਦੇ ਹੀ ਪਾਓ, ਕੋਈ ਚਾਰ ਪੀਸ ਪਾ ਦਿਓ, ਕੋਈ ਗੱਲ ਨੀ।
ਸੇਮ ਨਾਲ ਇੱਥੇ ਆਏ ਹੋਏ ਆ ਬਿੱਲਿਆਂ ਵਾਲੇ,
ਹਾਂਜੀ ਹਾਂਜੀ
ਦੋ ਕੁੱਤੇ ਲਏ ਹੋਏ ਨਾਲ, ਇਹਨਾਂ ਸੰਗੋਲਾ ਸੰਗਾਲਾ ਫੜਦੇ ਆ।
ਹਾਂਜੀ ਹਾਂਜੀ
ਇੱਥੋਂ ਤਾਂ ਭਜਾਤਾ ਇਹਨਾਂ ਨੂੰ ਗਾਂਹ ਵੀ ਤੁਸੀਂ ਇੱਥੋਂ ਨਾ ਫੜੋ, ਵੀ ਨਾ ਹੀ ਤੁਸੀਂ ਐਵੇਂ ਦਾ ਕੰਮ ਕਰੋ।
ਹਾਂਜੀ।
ਪਰ ਹੁਣ ਕਿਵੇਂ ਉਹਨਾਂ ਨੂੰ ਆਪਾਂ ਕਿਸੇ ਨੂੰ ਵੀ ਇੱਕ ਵਾਰੀ ਤਾਂ ਅਗਲਾ ਕਹਿ ਜਾਂਦਾ ਵੀ ਨਹੀਂ ਵੀ ਅਸੀਂ ਕਰਦੇ ਕੰਮ।
ਬੀਪੀ ਚੇਂਜ ਓਵਰ ਦੂਜੇ ਆ ਜਿਹੜੇ ਆਪਣੇ ਮੇਨ ਸਪਲਾਈ ਵਾਸਤੇ ਹੁੰਦੇ ਨੇ, ਜਿਹੜੇ ਥੱਲੇ ਸੁੱਚ ਸੱਟਣ ਵਾਲੇ ਤੇ ਕੱਟਣ ਵਾਲੇ।
ਗਰਮੀ ਪੂਰੀ ਹੈ, ਹਵਾ ਬਿਲਕੁਲ ਬਲੌਕ ਹੋਈ ਪਈ ਤੇ ਮੌਸਮ ਲੱਗਦਾ ਵੀ ਮੀਂਹ ਆਵੇਗਾ ਪਰ ਆਉਂਦਾ ਨਹੀਂ।
ਹਾਂ, ਬੱਤੀ ਐਂਪੀਅਰ ਦੇ ਜਿਵੇਂ ਆਏ ਸੀ ਆਪਣੇ ਸੋਲਾਂ ਦੇ ਆਏ।
ਲਗਾਤਾਰ ਚਾਰ ਦਿਨ ਹੋ ਗਏ। ਗੰਦ ਦੀ ਗੱਲ ਕਰਾਂ ਤੇ ਗੰਦ ਬਹੁਤ ਜ਼ਿਆਦਾ ਸੀ ਇਹਦੇ ਵਿੱਚ, ਜਿਵੇਂ ਮਿਰਚ ਬੂਟੀ ਇਹ ਪਝੱਤਰ ਜ਼ੀਰੋ ਇੱਕ ਵਾਲੇ ਕਿੱਲੇ ਆ।
ਹਾਂਜੀ ਹਾਂਜੀ, ਚਾਰ ਇਹ ਨਹੀਂ ਜੀ ਤੁਹਾਡੇ ਕੋਲ, ਇਹ ਰਹਿਣ ਦਿਓ ਚੱਲ।
ਚਲੋ ਅੱਗੇ ਚੱਲ ਕੇ ਵੇਖਦੇ ਹਾਂ।
ਆਹ ਗੁਲੀ ਚ ਸੁੱਕ ਗਈ,
ਲੈ ਵਿੱਚ ਵਿੱਚ ਪ੍ਰੋਬਲਮ ਕਿਤੇ ਕਿਤੇ ਝੋਨੇ ਚ ਆਉਣ ਲੱਗ ਪਈ ਏ ਕੀੜੀ ਦੀ। ਅੱਗੇ ਵੇਖੀ ਕੋਈ ਹੋਰ ਤਾਂ ਨਹੀਂ ਹੈਗਾ ਐਵੇਂ ਦਾ। ਐ ਮੁੱਢੋਂ ਜਿਹਾ ਕਰਕੇ ਕੱਢੀ
ਉਹ ਬੂਟੇ ਨੂੰ ਆ ਗਈ, ਉਹ ਪਰੇ ਆ ਗਈ।
ਵੇਖਾਂ ਮਾੜਾ ਜਿਹਾ ਨੇੜੇ ਜਾ ਕੇ, ਬਿਲਕੁਲ ਮੁੱਢੋਂ ਜਿਹਾ ਕੱਢੀ।
ਆਹ ਆਹ ਵੇਖੋ ਜੀ, ਆਹ ਆਹ ਵੇਖੋ ਜੀ, ਇਹਨਾਂ ਦੇ ਵਿੱਚ ਆਹ ਆ ਗਈ, ਵੇਖੋ ਜੀ, ਆਹ ਵੇਖੋ, ਇਹ ਲਓ ਜੀ।
ਪ੍ਰੋਬਲਮ ਆ ਗਈ, ਹੂੰ ਕੀੜੀ ਦੀ ਸਮੱਸਿਆ ਆ ਗਈ, ਲੱਗਦਾ ਇਹਨੂੰ ਸਪਰੇਅ ਕਰਨੀ ਪੈਣੀ। ਇੱਕ ਤਾਂ ਮੌਸਮ ਦਾ ਪਤਾ ਨਹੀਂ ਮੀਂਹ ਹੈ ਕਿ ਕਿਵੇਂ ਆ। ਹੁਣ ਇਹਦੇ 'ਚ ਆਪਾਂ ਨੂੰ ਸਪਰੇਅ ਕਰਨੀ ਪੈਣੀ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ। ਵੇਖਦੇ ਹਾਂ ਕਿਹੜੀ ਕਰਦੇ ਹਾਂ, ਉਹ ਵੀ ਤੁਹਾਨੂੰ ਦੱਸਾਂਗੇ।
ਹਲੋ
ਤੇ ਸਪੈਸ਼ਲ ਸਿਖਰ ਦੁਪਹਿਰ ਇਸੇ ਕਰਕੇ ਆਏ ਹਾਂ ਵੀ ਸਮੱਸਿਆ ਕੋਈ ਹੈਗੀ ਝੋਨੇ ਨੂੰ ਤੇ ਜ਼ਰੂਰ ਉਹਦਾ ਹੱਲ ਕਰੀਏ।
ਹੈਗਾ,
ਤੇ ਸੁਬਾਹ ਡੈਡੀ ਨੇ ਮੈਨੂੰ ਜਿਵੇਂ ਕਿਹਾ, ਕਹਿੰਦਾ ਵੀ ਕਿਤੇ ਕਿਤੇ ਕੀੜੀ ਹੈ ਵਿੱਚ ਮਹਿਸੂਸ ਹੁੰਦੀ ਪਈ।
ਠੀਕ ਹੈ ਬਾਬਾ ਜੀ। ਬਈ ਇੱਥੇ ਬੈਠਾ ਰਗੜਾ ਰੁਗੜਾ ਪੀਓ ਤੇ ਦੂਜਾ ਆਪਣੇ ਪੈਗ ਇੱਕ ਇੱਕ ਲਾਓ।
ਚਲੋ ਚੱਲ ਕੇ ਗਾਂਹ ਵੇਖਦੇ ਹਾਂ ਹੋਰ।
ਅੱਛਾ, ਤੇ ਇੱਥੇ ਟੇਕ।